ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਦੋਨੋਂ ਇਕੱਠੇ ਇਲੈਕਸ਼ਨ ਲੜਦੇ ਰਹੇ, ਲੇਕਿਨ ਕਿਸ ਮੁੱਦਿਆਂ ਦੇ ਉੱਤੇ ਜਿਹੜਾ ਹੈ ਆਪਸ ਵਿੱਚ ਸਮਝੌਤਾ ਨਹੀਂ ਹੋ ਪਾਇਆ।
ਮੁੱਦਾ ਸਾਡਾ ਕਿਸਾਨੀ ਵਾਲਾ ਹੀ ਸੀ ਕਿ ਜਿਹੜੇ ਕਾਨੂੰਨ ਹਿੰਦੁਸਤਾਨ ਨੇ ਬਣਾਏ, ਉਹ ਕਿਸਾਨ ਮਾਰੂ ਕਾਨੂੰਨ ਸੀ। ਦੂਸਰੇ ਕਾਰਨ ਇਹ ਸੀਗਾ ਕਿ ਜੋ ਸਾਡੇ ਬੰਦੀ ਸਿੰਘ ਆ, ਬਹੁਤ ਲੰਬੇ ਸਮੇਂ ਤੋਂ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ ਦੇ ਵਿੱਚ ਰੁਲ ਰਹੇ ਆ, ਉਹਨਾਂ ਦੀ ਰਿਹਾਈ ਦੀ ਗੱਲ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ 550 ਸਾਲਾ ਗੁਰੂ ਨਾਨਕ ਦੇਵ ਜੀ ਦੇ ਜਦੋਂ ਪ੍ਰਕਾਸ਼ ਦਿਹਾੜੇ ਤੇ ਉਹ ਸੁਲਤਾਨਪੁਰ ਲੋਧੀ ਆਏ, ਉਹ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਉਹਨਾਂ ਨੇ ਐਲਾਨ ਕੀਤਾ ਔਰ ਨੋਟੀਫਿਕੇਸ਼ਨ ਵੀ ਕੀਤਾ, ਅਮਲ ਵਿੱਚ ਨਹੀਂ ਆਇਆ। ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਕੋਈ ਗੱਲ ਆਖਦਾ ਜਾਂ ਉਹ ਫਿਰ ਪੂਰੀ ਨਾ ਹੋਵੇ। ਭਾਰਤੀ ਜਨਤਾ ਪਾਰਟੀ ਆਪਣੇ ਕਹਿਣੇ ਦੇ ਮੁਤਾਬਕ ਠੀਕ ਨਹੀਂ ਉਤਰੀ।
ਬੰਦੀ ਸਿੰਘਾਂ ਦਾ ਜਦੋਂ ਵੀ ਮਾਮਲਾ ਹੁੰਦਾ, ਇਹ ਲੋਕ ਜਿਹੜਾ ਨੇ ਆਪਣਾ ਪੱਲਾ ਝਾੜ ਲੈਂਦੇ ਆ।
ਜਦੋਂ ਵੀ ਕਿਤੇ ਇਦਾਂ ਦੀ ਗੱਲ ਚੱਲਦੀ ਸੀ ਤਾਂ ਜਿਹੜਾ ਬਿੱਟੂ ਲੁਧਿਆਣੇ ਤੋਂ ਐਮਪੀ ਸੀਗਾ, ਉਹ ਡਟ ਕੇ ਵਿਰੋਧਤਾ ਕਰਦਾ ਸੀ। ਅੱਜ ਬੀਜੇਪੀ ਨੇ ਉਹਨੂੰ ਇਸ ਗੱਲ ਦੀ ਜਿਹੜੀ ਆ ਉਹ ਰਿਵਾਰਡ ਦੇ ਦਿੱਤਾ ਕਿ ਉਹਨੂੰ ਲੈ ਕੇ ਆਪਣੀ ਪਾਰਟੀ ਵਿੱਚ ਜੁਆਇਨ ਕਰ, ਟਿਕਟ ਉਹਨੂੰ ਦਿੱਤੀ। ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਆ, ਉਹਦੀ ਪ੍ਰਾਇਓਰਟੀ ਪੰਜਾਬ ਆ। ਅਸੀਂ ਪੰਜਾਬ ਲਈ ਸੰਘਰਸ਼ ਕਰਦੇ ਹਾਂ, ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਸਰਕਾਰਾਂ 'ਚ ਕੰਮ ਕਰਦੇ ਹਾਂ।
ਲੋਕ ਸਭਾ ਸੀਟਾਂ ਦੀ ਜੇਕਰ ਗੱਲ ਕੀਤੀ ਜਾਵੇ ਤੇ ਦੇਰ ਰਾਤ ਜਿਹੜਾ ਹੈ ਲੋਕ ਸਭਾ ਸੀਟ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਤਾਰ ਦਿੱਤਾ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਸਰਦਾਰ ਸੋਹਣ ਸਿੰਘ ਠੰਡਲ ਉਹਨਾਂ ਦੀ, ਤੇ ਸਰਦਾਰ ਸੋਹਣ ਸਿੰਘ ਠੰਡਲ ਜਿਹੜੇ ਨੇ ਉਹ ਸਾਬਕਾ ਵਜ਼ੀਰ ਰਹੇ ਨੇ ਪੰਜਾਬ ਸਰਕਾਰ ਦੇ ਵਿੱਚ ਔਰ ਲੰਬੇ ਸਮੇਂ ਦਾ ਉਹਨਾਂ ਦਾ ਸਿਆਸੀ ਤਜਰਬਾ ਹੈ। ਇਸ ਵਕਤ ਸਾਡੇ ਨਾਲ ਸਰਦਾਰ ਸੋਹਣ ਸਿੰਘ ਠੰਡਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਨੇ ਕਿਸ ਤਰ੍ਹਾਂ ਦੀ ਤਿਆਰੀ ਰਹੇਗੀ, ਕਿਉਂਕਿ ਕਾਫੀ ਦਿਨ ਜਿਹੜੇ ਹਨ ਸ਼ਾਰਟ ਰਹਿ ਗਏ ਨੇ ਔਰ ਪਾਰਟੀ ਵੱਲੋਂ ਟਿਕਟ ਐਲਾਨ ਦਿੱਤੀ ਗਈ ਹੈ। ਲੋਕਾਂ ਤੱਕ ਜਨਸੰਪਰਕ ਕਿਸ ਤਰ੍ਹਾਂ ਦਾ ਰਹੇਗਾ ਸਰ, ਕਿਉਂਕਿ ਬਹੁਤ ਵੱਡਾ ਏਰੀਆ ਹੈ ਹੁਸ਼ਿਆਰਪੁਰ ਲੋਕ ਸਭਾ ਤੇ ਉਸ ਨੂੰ ਦੇ ਉੱਤੇ ਲੋਕਾਂ ਤੱਕ ਪਹੁੰਚ ਕਿਸ ਤਰ੍ਹਾਂ ਕੀਤੀ ਜਾਏਗੀ?
ਦੇਖੋ, ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਆਪਣੀ ਪਾਰਟੀ ਲੀਡਰਸ਼ਿਪ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਜੀ ਦਾ ਔਰ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਇਹ ਮੈਨੂੰ ਲੋਕ ਸਭਾ ਦੀ ਟਿਕਟ ਦਿੱਤੀ ਆ। ਔਰ ਜਿਸ ਤਰੀਕੇ ਨਾਲ ਪਿਛਲੇ ਕਾਫੀ ਦਿਨਾਂ ਤੋਂ ਚਰਚਾਵਾਂ ਬਹੁਤ ਸਾਰੀਆਂ ਚੱਲਦੀਆਂ ਸੀ, ਪਰ ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਸਾਰਾ ਜ਼ਿਲ੍ਹਾ ਜਥੇਬੰਦੀ ਮੇਰੇ ਨਾਲ ਖੜ੍ਹੀ ਸੀ ਔਰ ਪਾਰਟੀ ਪ੍ਰਧਾਨ ਨੇ ਸਾਰਾ ਕੁਛ ਦੇਖ ਕੇ ਇਹ ਮੇਰੇ 'ਤੇ ਭਰੋਸਾ ਦਵਾਇਆ। ਸੋ ਪੂਰਨ ਆਸ ਆ ਕਿ ਬੇਸ਼ੱਕ ਟਾਈਮ ਥੋੜ੍ਹਾ ਰਹਿ ਗਿਆ, ਪਰ ਜਿਵੇਂ ਸਾਡੇ ਜਿਹੜੇ ਸਾਰੇ ਵਰਕਰ ਉਹ ਆਲਰੇਡੀ ਇਸ ਗੱਲ ਦੇ ਲਈ ਪ੍ਰਿਪੇਅਰਡ ਨੇ। ਸਾਡਾ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਸੀ ਆਲਰੇਡੀ ਸ਼ੁਰੂ ਕਰ ਦਿੱਤਾ ਅਤੇ ਹੁਣ ਵੀ ਪੂਰੀ ਸਪੀਡ ਲਈ ਕੋਸ਼ਿਸ਼ ਕਰਾਂਗੇ ਹਰ ਹਲਕੇ ਵਿੱਚ ਜਾ ਕੇ ਵੱਧ ਤੋਂ ਵੱਧ ਲੋਕਾਂ ਦੇ ਨਾਲ ਸੰਪਰਕ ਕੀਤਾ ਜਾਵੇ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵੀ ਜਾਣੀਆਂ ਜਾਵੇ ਔਰ ਜੋ ਜਿਹੜੇ ਸਾਡੇ ਕਾਫੀ ਏਰੀਆ ਕੰਢੀ ਦਾ ਇਲਾਕਾ ਪੈਂਦਾ, ਉਹਦੀਆਂ ਕੀ ਮੁਸ਼ਕਲਾਂ ਆ, ਕਿਉਂ ਲੋਕ ਉੱਥੋਂ ਜਿਹੜੇ ਆ ਉਹ ਉੱਠ ਕੇ ਬਾਹਰ ਜਾ ਰਹੇ ਆ, ਉਹਨਾਂ ਨੂੰ ਕੀ ਕੀ ਸਮੱਸਿਆ ਆ ਰਹੀਆਂ, ਉਹ ਸਾਰੀਆਂ ਦੇਖਾਂਗੇ, ਕੀ ਕੁਛ ਕਰਨ ਦੀ ਲੋੜ ਆ। ਮੇਰੀ ਆਪਣੀ ਇਹ ਮੰਨਣਾ ਆ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਜਿਵੇਂ ਇੱਕ ਪਹਿਲਾਂ ਸੋਨਾਲੀਕਾ ਇੰਡਸਟਰੀ ਆਈ ਆ, ਇੱਦਾਂ ਦੇ ਇੱਕ ਦੋ ਵੱਡੀਆਂ ਇੰਡਸਟਰੀ ਹੋਰ ਆਵੇ, ਕਿਉਂਕਿ ਇਹ ਸਾਡੇ ਜਿਹੜਾ ਏਰੀਆ ਕਾਫੀ ਕੰਢੀ ਦਾ, ਇਹ ਲੋਕਾਂ ਨੂੰ ਰੁਜ਼ਗਾਰ ਮਿਲੇ। ਹੋਰ ਵੀ ਜਿਹੜੇ ਸਾਡੇ ਨੌਜਵਾਨ ਆ, ਉਹ ਬਾਹਰਲੇ ਕੰਟਰੀਆਂ ਨੂੰ ਇਸੇ ਕਰਕੇ ਜਾਂਦੇ ਆ ਕਿ ਇੱਥੇ ਇੰਪਲਾਇਮੈਂਟ ਨਹੀਂ ਹੈਗੀ। ਉਹ ਸਾਰੇ ਮਸਲੇ ਜਿਹੜੇ ਆ ਉਹ ਉਹਨਾਂ ਨੂੰ ਲੈ ਕੇ ਲੋਕਾਂ 'ਚ ਜਾਵਾਂਗੇ। ਮੈਨੂੰ ਪੂਰਨ ਆਸ ਆ ਕਿ ਸ਼੍ਰੋਮਣੀ ਅਕਾਲੀ ਦਲ ਜੋ ਪਹਿਲੀ ਵਾਰੀ ਹੁਸ਼ਿਆਰਪੁਰ ਤੋਂ ਪਾਰਲੀਮੈਂਟ ਦੀ ਸੀਟ ਲੜਨ ਜਾ ਰਿਹਾ, ਉਹ ਵਿੱਚ ਉਹਨਾਂ ਦੇ ਵਿੱਚ ਉਤਸ਼ਾਹ ਆ ਅਤੇ ਉਸ ਉਤਸ਼ਾਹ ਨੂੰ ਦੇਖਦਿਆਂ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਸੇਵਾ ਦਾ ਮੌਕਾ ਦੇਣਗੇ।
ਠੰਡਲ ਸਾਹਿਬ, ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਆਪਣੇ ਬਲਬੂਤੇ ਤੇ ਇਲੈਕਸ਼ਨ ਲੜ ਰਹੀ ਹੈ। ਲੰਬਾ ਸਮਾਂ ਤੁਸੀਂ ਸਹਿਯੋਗੀ ਪਾਰਟੀ ਭਾਜਪਾ ਨੂੰ ਸਹਿਯੋਗ ਦਿੰਦੇ ਰਹੇ, ਉਹਨਾਂ ਦੇ ਉਮੀਦਵਾਰ ਜਿਤਾਉਂਦੇ ਰਹੇ। ਕੀ ਲੱਗਦਾ ਕਿ ਇਸ ਵਾਰ ਜਿਹੜਾ ਇਕੱਲੇ ਲੜਨ ਦੇ ਨਾਲ ਉਹਨਾਂ ਦੀ ਕਮੀ ਮਹਿਸੂਸ ਹੋਏਗੀ?
ਦੇਖੋ, ਮੈਂ ਸਮਝਦਾ ਕਿ ਸਾਡੀ ਅਲਾਇੰਸ ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਕਾਫੀ ਲੰਬੇ ਸਮੇਂ ਤੋਂ ਰਿਹਾ। ਸਰ ਪ੍ਰਕਾਸ਼ ਸਿੰਘ ਜੀ ਬਾਦਲ ਹੁਣਾਂ ਨੇ ਬੀਜੇਪੀ ਦੇ ਐਨਡੀਏ ਦੇ ਉਹ ਮੁਖੀ ਸੀਗੇ ਅਤੇ ਪਹਿਲੀ ਵਾਰੀ ਵਾਜਪਾਈ ਸਾਹਿਬ ਦੀ ਸਰਕਾਰ ਦੇ ਵਿੱਚ ਬਿਨਾਂ ਸ਼ਰਤ ਉਹਨਾਂ ਨੂੰ ਅਸੀਂ ਸਪੋਰਟ ਕੀਤੀ ਸੀ। ਲਗਾਤਾਰ ਚੱਲਦੀ ਰਹੀ ਆ। ਸਾਡਾ ਹੁਸ਼ਿਆਰਪੁਰ ਦਾ ਵੀ ਵਿੱਚ ਵੀ ਦੋ ਵਾਰੀ ਜਿਹੜੇ ਆ ਮੈਂਬਰ ਪਾਰਲੀਮੈਂਟ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਬਣੇ ਆ। ਪਰ ਹੁਣ ਹਾਲਾਤ ਇੱਦਾਂ ਦੇ ਬਣ ਗਏ ਕਿ ਬੀਜੇਪੀ ਨੇ ਕੁਛ ਬਹੁਤ ਸਾਰੇ ਸਾਡੇ ਪੰਜਾਬ ਦੇ ਜਿਹੜੀਆਂ ਮਸਲੇ ਸੀ, ਸਾਡੀ ਕਿਸਾਨਾਂ ਦੀ ਗੱਲ ਸੀ, ਹੋਰ ਮਸਲੇ ਸੀ, ਉਹਨਾਂ ਤੋਂ ਉਹਨਾਂ ਨੇ ਪਾਸਾ ਮੋੜਿਆ ਅਤੇ ਸਾਨੂੰ ਮਜਬੂਰਨ ਜਿਹੜਾ ਆ ਉਹ ਪਾਰਟੀ ਨਾਲੋਂ ਤੋੜ ਵਿਛੋੜਾ ਕਰਨਾ ਪਿਆ। ਸੋ ਅੱਜ ਜੇ ਸ਼੍ਰੋਮਣੀ ਅਕਾਲੀ ਦਲ ਇਕੱਲਿਆਂ ਲੜਦਾ ਅਤੇ ਭਾਰਤੀ ਜਨਤਾ ਪਾਰਟੀ ਵੀ ਇਕੱਲਿਆਂ ਲੜ ਰਹੀ ਆ। ਠੀਕ ਆ, ਭਾਰਤੀ ਜਨਤਾ ਪਾਰਟੀ ਦਾ ਦੋ ਤਿੰਨ ਹਲਕਿਆਂ ਦੇ ਵਿੱਚ ਵੋਟ ਆਧਾਰ ਹੈ, ਬਾਕੀ ਬਹੁਤੇ ਹਲਕਿਆਂ ਦੇ ਵਿੱਚ, ਪੇਂਡੂ ਹਲਕਿਆਂ ਦੇ ਵਿੱਚ ਉਹਨਾਂ ਦਾ ਕੋਈ ਬਹੁਤਾ ਵੱਡਾ ਆਧਾਰ ਵੋਟਾਂ ਦਾ ਨਹੀਂ ਹੈਗਾ। ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਬੜਾ ਤਕੜਾ ਔਰ ਇਹੀ ਵੱਡੀ ਗੱਲ ਵਾ ਕਿ ਲੋਕਾਂ ਦੀ ਮੰਗ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਿਰੋਲ ਆਪਣੇ ਬਲਬੂਤੇ 'ਤੇ ਇਲੈਕਸ਼ਨ ਲੜੇ ਅਤੇ ਅਸੀਂ ਵੀ ਇਹ ਮਹਿਸੂਸ ਕਰੀਏ ਕਿ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੈਂਬਰ ਪਾਰਲੀਮੈਂਟ ਵਾ, ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਮੈਂਬਰ ਬਣਿਆ।
ਠੰਡਲ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਦੋਨੋਂ ਇਕੱਠੇ ਇਲੈਕਸ਼ਨ ਲੜਦੇ ਰਹੇ, ਲੇਕਿਨ ਕਿਸ ਮੁੱਦਿਆਂ ਦੇ ਉੱਤੇ ਜਿਹੜਾ ਹੈ ਆਪਸ ਵਿੱਚ ਸਮਝੌਤਾ ਨਹੀਂ ਹੋ ਪਾਇਆ। ਕਿਸਾਨੀ ਮੁੱਦਾ ਖਾਸ ਰਿਹਾ ਇਹਦੇ ਵਿੱਚ, ਜਾਂ ਬਹੁਤ ਸਾਰੇ ਜਿਹੜੇ ਆਪਸੀ ਵਿਵਾਦ ਸਨ ਉਹ ਇਸ ਦੇ ਵਿੱਚ ਗਠਬੰਧਨ ਦੇ ਵਿੱਚ ਸ਼ਾਮਲ ਨਹੀਂ ਹੋ ਪਾਏ?
ਦੇਖੋ, ਇੱਕ ਤਾਂ ਪਹਿਲਾ ਮੇਨ ਮੁੱਦਾ ਸਾਡਾ ਕਿਸਾਨੀ ਵਾਲਾ ਹੀ ਸੀ ਕਿ ਜਿਹੜੇ ਕਾਨੂੰਨ ਹਿੰਦੁਸਤਾਨ ਨੇ ਬਣਾਏ ਉਹ ਕਿਸਾਨ ਮਾਰੂ ਕਾਨੂੰਨ ਸੀ। ਉਹਦੇ ਵਿੱਚ ਆ ਕੇ ਸਾਡਾ ਜਿਹੜਾ ਕਿਸਾਨ ਵਾ ਉਹ ਬੜਾ ਪਰੇਸ਼ਾਨ ਸੀ। ਉਹਨੇ ਸੰਘਰਸ਼ ਵੀ ਕੀਤਾ, ਬਹੁਤ ਸਾਰੇ ਲੋਕਾਂ ਦੀਆਂ ਕੀਮਤੀ ਜਾਨਾਂ ਚਲ ਗਈਆਂ ਔਰ ਸੈਂਟਰ ਦੀ ਸਰਕਾਰ ਨੇ ਉਹਨਾਂ ਨੂੰ ਸਮਝੌਤਾ ਕਰਕੇ ਵਾਅਦਾ ਕੀਤਾ ਸੀ ਕਿ ਅਸੀਂ ਇਹ ਲਾਗੂ ਨਹੀਂ ਕਰਾਂਗੇ। ਪਰ ਦੇਖਣ ਵਿੱਚ ਆ ਰਿਹਾ ਕਿ ਅੱਜ ਜਿਵੇਂ ਹੁਣੇ ਹੀ ਪਿੱਛੇ ਕਣਕ ਦੀ ਖਰੀਦ ਦੇ ਵਿੱਚ ਸਾਈਲੋ ਸਿਸਟਮ ਔਰ ਮੰਡੀਆਂ ਬੰਦ ਕਰਨ ਦਾ ਪ੍ਰੋਗਰਾਮ ਆਇਆ, ਉਹ ਲੋਕਾਂ ਵਿੱਚ ਵੱਡੀ ਰਿਜ਼ੈਂਟਮੈਂਟ ਗਈ ਆ। ਔਰ ਦੂਸਰੇ ਕਾਰਨ ਇਹ ਸੀਗਾ ਕਿ ਜੋ ਸਾਡੇ ਬੰਦੀ ਸਿੰਘ ਆ, ਬਹੁਤ ਲੰਬੇ ਸਮੇਂ ਤੋਂ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ ਦੇ ਵਿੱਚ ਰੁਲ ਰਹੇ ਆ 30-30, 35-35 ਸਾਲ ਤੋਂ, ਉਹਨਾਂ ਦੀ ਰਿਹਾਈ ਦੀ ਗੱਲ ਸੀ। ਔਰ ਸਾਡੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ 550 ਸਾਲਾ ਗੁਰੂ ਨਾਨਕ ਦੇਵ ਜੀ ਦੇ ਜਦੋਂ ਪ੍ਰਕਾਸ਼ ਦਿਹਾੜੇ 'ਤੇ ਉਹ ਸੁਲਤਾਨਪੁਰ ਲੋਧੀ ਆਏ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਉਹਨਾਂ ਨੇ ਐਲਾਨ ਕੀਤਾ ਔਰ ਨੋਟੀਫਿਕੇਸ਼ਨ ਵੀ ਕੀਤਾ, ਅਮਲ ਵਿੱਚ ਨਹੀਂ ਆਇਆ। ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਕੋਈ ਗੱਲ ਆਖਦਾ ਜਾਂ ਉਹ ਫਿਰ ਪੂਰੀ ਨਾ ਹੋਵੇ ਤੇ ਫਿਰ ਅਲਾਇੰਸ ਜਿਹੜਾ ਆ ਕਿਤੇ ਨਾ ਕਿਤੇ ਸਾਡੇ ਹਿੱਤ ਤਾਂ ਫਿਰ ਉਹ ਇਹੀ ਸੀਗੇ ਨਾ, ਕਿਸਾਨੀ ਦਾ ਮਸਲਾ, ਸਾਡੇ ਸਿੰਘਾਂ ਦੀ ਰਿਹਾਈ ਦਾ ਮਸਲਾ, ਉਹ ਜੇ ਨਹੀਂ ਹੋਏ ਤਾਂ ਫਿਰ ਸਾਨੂੰ ਅੱਜ ਇਹੀ ਕਾਰਨ ਵਾ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਾਂ ਨੂੰ ਇਹਨਾਂ ਵਿਰੋਧਤਾ ਕਰਨੀ ਪੈ ਰਹੀ ਆ। ਲੋਕ ਕਾਲੀਆਂ ਝੰਡੇ ਦਿਖਾ ਰਹੇ ਆ, ਉਹਨਾਂ ਦਾ ਘਿਰਾਓ ਕਰ ਰਹੇ ਆ। ਸੋ ਇਸ ਕਰਕੇ ਇਹੀ ਅੱਜ ਲੋਕ ਵੀ ਸਮਝ ਗਏ ਆ, ਇਕੱਲਾ ਅਕਾਲੀ ਦਲ ਉਹਨਾਂ ਨੂੰ ਪਤਾ ਲੱਗਿਆ ਉਸ ਸਮਝੌਤਾ ਕਿਉਂ ਤੋੜਿਆ। ਭਾਰਤੀ ਜਨਤਾ ਪਾਰਟੀ ਆਪਣੇ ਕਹਿਣ ਦੇ ਮੁਤਾਬਕ ਠੀਕ ਨਹੀਂ ਉਤਰੀ।
ਕੀ ਲੱਗਦਾ ਕਿ ਬੰਦੀ ਸਿੰਘਾਂ ਦਾ ਜਦੋਂ ਵੀ ਮਾਮਲਾ ਹੁੰਦਾ, ਇਹ ਲੋਕ ਜਿਹੜਾ ਨੇ ਆਪਣਾ ਪੱਲਾ ਝਾੜ ਲੈਂਦੇ ਆ ਔਰ ਬੰਦੀ ਸਿੰਘਾਂ ਨੂੰ ਰਿਹਾਈ ਕਰਨ ਦੇ ਮਾਮਲੇ ਦੇ ਉੱਤੇ ਕੋਈ ਵੀ ਅੱਗੇ ਜਿਹੜਾ ਹੈ ਕੰਮ ਨਹੀਂ ਹੋ ਪਾਉਂਦਾ, ਨਾ ਕੋਈ ਸਿਰੇ ਚੜ੍ਹ ਪਾਉਂਦਾ?
ਤੁਸੀਂ ਦੇਖੋ, ਜਦੋਂ ਵੀ ਕਿਤੇ ਇੱਦਾਂ ਦੀ ਗੱਲ ਚੱਲਦੀ ਸੀ ਤਾਂ ਜਿਹੜਾ ਬਿੱਟੂ ਲੁਧਿਆਣੇ ਤੋਂ MP ਸੀਗਾ, ਉਹ ਡਟ ਕੇ ਵਿਰੋਧਤਾ ਕਰਦਾ ਸੀ। ਅੱਜ BJP ਨੇ ਉਹਨੂੰ ਇਸ ਗੱਲ ਦੀ ਜਿਹੜੀ ਆ ਉਹ ਰਿਵਾਰਡ ਦੇ ਦਿੱਤਾ ਕਿ ਉਹਨੂੰ ਲੈ ਕੇ ਆਪਣੀ ਪਾਰਟੀ ਵਿੱਚ ਜੁਆਇਨ ਕਰ, ਟਿਕਟ ਉਹਨੂੰ ਦਿੱਤੀ ਕਿ ਤਾਂ ਕਿ ਉਹ ਰਿਹਾਈ ਦੇ ਹੱਕ ਵਿੱਚ ਨਹੀਂ ਸੀਗਾ। ਇਹ ਗੱਲ ਅਸੀਂ ਸਮਝ ਸਕਦੇ ਹਾਂ ਨਾ ਵੀ ਭਾਰਤੀ ਜਨਤਾ ਪਾਰਟੀ ਸਾਡੇ ਨਾਲ ਕਿੰਨੀ ਕੁ ਸਿੰਸੀਅਰ ਸੀਗੀ, ਕਿੰਨਾ ਕੁ ਉਹਨਾਂ ਨੇ ਇਸ ਗੱਲ ਦੀ ਕਦਰ ਪਾਈ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵਿਦਆਊਟ ਕੰਡੀਸ਼ਨ ਉਹਨਾਂ ਨੂੰ ਸਪੋਰਟ ਕੀਤੀ ਸੀ ਜਦੋਂ ਵਾਜਪੇਈ ਸਾਹਿਬ ਪ੍ਰਧਾਨ ਮੰਤਰੀ ਬਣੇ ਆ। ਸੋ ਇਸ ਕਰਕੇ ਇਹ ਗੱਲਾਂ ਬਹੁਤ ਸਾਰੀਆਂ ਸੀ ਜਿਹਦੇ ਕਰਕੇ ਅੱਜ ਅਸੀਂ ਇਕੱਲੇ ਲੜ ਰਹੇ ਹਾਂ। ਇਹਦਾ ਸਾਨੂੰ ਖੁਸ਼ੀ ਹੋਊਗੀ ਕਿ ਕੁਛ ਲੋਕ ਸਾਡੇ ਤੋਂ ਇਸ ਕਰਕੇ ਵੀ ਖਿਲਾਫ ਸੀਗੇ ਕਿ ਤੁਸੀਂ RSS ਵਾਲਿਆਂ ਨਾਲ ਸਮਝੌਤਾ ਕੀਤਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹਦੀ ਦੋ ਇਹਦੇ ਏਜੰਡੇ ਆ, ਪੰਥਕ ਅਤੇ ਪੰਜਾਬ ਦੇ ਹੱਕਾਂ ਦੇ ਲਈ ਲੜਨਾ ਮਰਨਾ। ਸਾਡਾ ਵੱਡਾ ਇਤਿਹਾਸ ਰਿਹਾ, 103 ਸਾਲ ਦੀ ਪਾਰਟੀ ਹੋ ਗਈ ਆ, ਬਹੁਤ ਸਾਰੀਆਂ ਲੜਾਈਆਂ ਲੜੀਆਂ ਔਰ ਜਿੱਤਾਂ ਵੀ ਪ੍ਰਾਪਤ ਕੀਤੀਆਂ। ਹੁਣ ਵੀ ਠੀਕ ਆ, ਸਾਨੂੰ ਸੈਂਟਰ ਦੇ ਵਿੱਚ ਜਦੋਂ ਸਾਡੇ ਨਾਲ ਕਾਂਗਰਸ ਨੇ ਧੱਕੇ ਕੀਤੇ, ਸਾਡਾ ਸਿੱਖੀਜ਼ਮ ਦੇ ਉੱਪਰ ਆਪਣੇ ਅੰਮ੍ਰਿਤਸਰ ਦਰਬਾਰ ਸਾਹਿਬ 'ਤੇ ਹਮਲੇ ਕੀਤੇ, ਅਕਾਲ ਤਖਤ ਢਹਿ ਢੇਰੀ ਕੀਤਾ, ਅਤੇ ਅਸੀਂ ਕਾਂਗਰਸ ਦੇ ਪਾਸੇ ਨਹੀਂ ਜਾ ਸਕਦੇ ਸੀ, ਅਸੀਂ NDA ਨੂੰ ਚੁਣਿਆ। ਪਰ ਜੇ ਅੱਜ BJP ਵੀ ਜਿਹੜੇ ਆ ਉਹੀ ਗੱਲ ਕਰੇ, ਉਹ ਵੀ ਸਾਡੇ ਜਿਹੜੇ SGPC ਦੇ ਸਾਡੇ ਧਾਰਮਿਕ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰੇ, ਤਾਂ ਫਿਰ ਉਹਦੇ ਨਾਲੋਂ ਨਾਤਾ ਤੋੜਨਾ ਹੀ ਬਣਦਾ ਸੀ।
ਅਗਲੀ ਰਣਨੀਤੀ ਕਿਸ ਤਰ੍ਹਾਂ ਦੀ ਰਹੇਗੀ? ਕਿਉਂਕਿ ਲੋਕਾਂ ਤੱਕ ਪਹੁੰਚਣਾ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ, ਕਿਉਂਕਿ ਲੰਬਾ ਸਮਾਂ ਆ, ਔਰ ਉਸ ਨੂੰ ਕਿਸ ਤਰ੍ਹਾਂ ਦੇ ਦੇਖਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹਦੀ ਪ੍ਰਾਇਓਰਟੀ ਪੰਜਾਬ ਆ। ਅਸੀਂ ਪੰਜਾਬ ਲਈ ਸੰਘਰਸ਼ ਕਰਦੇ ਹਾਂ, ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਸਰਕਾਰਾਂ 'ਚ ਕੰਮ ਕਰਦੇ ਹਾਂ। ਹੁਣ ਵੀ ਸਾਡੀ ਜਿਹੜੀ ਪ੍ਰਾਇਓਰਟੀ ਇਹ ਆ, ਆਪਣੇ ਪੰਜਾਬ ਦੇ ਜਿਹੜੇ ਮਸਲੇ ਆ, ਚਾਹੇ ਉਹ ਕਿਸਾਨਾਂ ਦੇ ਆ, ਇੱਥੇ ਬੇਰੁਜ਼ਗਾਰੀ ਦੇ ਆ, ਸਾਡੇ ਜਿਹੜੇ ਆ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਜਿਹੜੀ ਸਟੇਟ ਗਵਰਨਮੈਂਟ ਵਾ, ਉਹਨਾਂ ਨੂੰ ਡੀਏ ਦੇ ਕੇ ਨਹੀਂ ਦੇ ਰਹੀ, ਐਲਾਨ ਕਰਕੇ ਮੁੱਕਰੀ ਜਾ ਰਹੀ ਆ, ਟਾਈਮ ਸਿਰ ਤਨਖਾਹਾਂ ਨਹੀਂ ਮਿਲ ਰਹੀਆਂ ਔਰ ਹੋਰ ਵੀ ਜਿਹੜੇ ਡਿਵੈਲਪਮੈਂਟ ਵਾ ਪੰਜਾਬ ਦੀ, ਉਹ ਬਿਲਕੁਲ ਪਿਛਲੇ 5-6 ਸਾਲ ਤੋਂ ਉਹ ਖੜ੍ਹ ਗਈ ਆ, ਨਹੀਂ ਹੋ ਰਹੀ। ਸੋ ਬੜੀ ਹੈਰਾਨਗੀ ਦੀ ਗੱਲ ਵਾ ਕਿ ਕੁਛ ਸੜਕਾਂ ਜਿਹੜੀਆਂ ਆ, ਉਹ 7 ਸਾਲ ਪਹਿਲਾਂ ਗਡਕਰੀ ਸਾਹਿਬ ਨੇ ਮਨਜ਼ੂਰ ਕੀਤੀਆਂ, ਜਿਵੇਂ ਫਗਵਾੜਾ ਹੁਸ਼ਿਆਰਪੁਰ ਆ, ਹਰਗੋਬਿੰਦਪੁਰ ਤੋਂ ਹੁਸ਼ਿਆਰਪੁਰ ਆ, ਇਹ ਚਿੰਤਪੁਰਨੀ ਤੱਕ ਜਾਣੀ ਆ, ਊਨੇ ਤੱਕ ਜਾਣੀ ਆ। ਉਹ ਸੜਕਾਂ ਦੇ ਕੰਮ 7 ਸਾਲ ਤੋਂ ਕੰਮੇ ਕੋਈ ਨਹੀਂ ਹੋਇਆ, ਜ਼ਮੀਨਾਂ ਅਕਵਾਇਰ ਨਹੀਂ ਕਰ ਸਕੀਆਂ ਸਰਕਾਰਾਂ ਔਰ ਸੈਂਟਰ ਗੌਰਮੈਂਟ ਵੀ ਆਰਾਮ ਨਾਲ ਬੈਠਾ। ਔਰ ਅਨੰਦਪੁਰ ਸਾਹਿਬ ਤੋਂ ਬੰਗਾ ਸੜਕ ਜਿਹੜੀ ਆ, ਜਿਹੜੀ ਸਾਡੇ ਇਹ ਅੱਧਾ ਪੰਜਾਬ ਜਿੱਥੇ ਉੱਥੇ ਜਾਂਦਾ, ਉਹ ਸੜਕ ਦਾ ਫਾਊਂਡੇਸ਼ਨ ਰੱਖਣ ਤੋਂ ਬਾਅਦ ਵੀ ਉਹਦਾ ਕੰਮ ਸ਼ੁਰੂ ਨਹੀਂ ਹੋਇਆ। ਠੀਕ ਹੈ, ਸਾਡੀ ਨਹੀਂ ਗੱਲ ਬਣੀ, ਸਾਡੇ ਹੁਣ ਤੋੜ ਵਿਛੋੜਾ ਹੋ ਗਿਆ, ਸਾਡੀ ਸਰਕਾਰ ਜਿਹੜੀ ਆ ਉਹ ਪੰਜਾਬ 'ਚ ਨਹੀਂ ਆ ਸਕੀ, ਪਰ ਜਦੋਂ ਕੁਛ ਅਪਰੂਵਮੈਂਟ ਹੋ ਜਾਵੇ, ਉਹਨਾਂ ਦੀ ਫੰਡਿੰਗ ਜਾਰੀ ਹੋ ਜਾਵੇ, ਫਿਰ ਸਰਕਾਰਾਂ ਕਿਉਂ ਨਾ ਕੰਪਲੀਟ ਕਰਨ? ਸੋ ਉਹ ਬਹੁਤ ਸਾਰੇ ਮਸਲੇ ਆ ਜਿਹੜੇ ਪੰਜਾਬ ਦੇ ਅੱਜ ਉਹਨਾਂ ਨੂੰ ਹੱਲ ਕਰਨ ਦੀ ਲੋੜ ਆ। ਸੋ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਵਾਹਿਦ ਪਾਰਟੀ ਆ ਜਿਹੜੀ ਪੰਜਾਬ ਦੇ ਦਰਦ ਨੂੰ ਸਮਝਦੀ ਆ ਔਰ ਉਹਦਾ ਹੱਲ ਵੀ ਉਹ ਕਰਨ ਜਾਣਦੀ ਆ।
ਠੰਡਲ ਸਾਹਿਬ, ਸਭ ਤੋਂ ਵੱਡੀ ਗੱਲ ਹੈ, ਪੰਜਾਬ ਦੀ ਮੌਜੂਦਾ ਸਰਕਾਰ ਕਹਿੰਦੀ ਹੈ ਕਿ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ, ਲੋਕਾਂ ਨੂੰ ਜੋ ਵਾਅਦੇ ਕੀਤੇ ਸੀ ਉਹ ਅੱਜ ਪੂਰੇ ਹੋਏ ਨੇ ਔਰ ਲੋਕ ਖੁਸ਼ ਨੇ ਉਹਨਾਂ ਦੀ ਸਰਕਾਰ ਦੇ ਵਿੱਚ। ਤੁਸੀਂ ਕਹਿ ਰਹੇ ਹੋ ਕਿ ਅੱਜ ਵੀ ਜਿਹੜੇ ਲੋਕ ਇਸ ਤਰ੍ਹਾਂ ਦੀ ਮਹਿਸੂਸ।
ਦੇਖੋ, ਇਹ ਜਿਹੜੀ ਸਰਕਾਰ ਵਾ, ਇਹ ਕਲਾਕਾਰਾਂ ਦੀ ਸਰਕਾਰ ਵਾ। ਇਹ ਸਟੇਜ 'ਤੇ ਵੱਡੇ ਵੱਡੇ ਵਾਅਦੇ ਕਰਦੀ ਹੈ, ਚੁਟਕਲੇ ਸੁਣਾਉਂਦੀ ਆ, ਪਰ ਅਸਲੀਅਤ ਇਹ ਤੋਂ ਉਲਟ ਵਾ। ਤੁਸੀਂ ਮੈਨੂੰ ਦੱਸੋ, ਜਿਹੜੀ ਸਰਕਾਰ ਪੰਚਾਇਤਾਂ ਦੇ ਪਏ ਫੰਡ ਉਹ ਖਰਚਣ ਨਾ ਦੇਵੇ, 2 ਸਾਲ ਤੋਂ ਪੰਚਾਇਤਾਂ ਦੇ ਕੰਮ ਬੰਦ ਕਰ ਰੱਖੇ, ਹੁਣ ਪੰਚਾਇਤਾਂ ਦੀਆਂ ਇਲੈਕਸ਼ਨਾਂ ਆ ਗਈਆਂ ਔਰ ਡੈਮੋਕ੍ਰੇਸੀ ਦੀ ਪਹਿਲੀ ਇਕਾਈ ਜਿਹੜੀ ਆ ਪਿੰਡ ਦੀ ਪੰਚਾਇਤ ਵਾ। ਪੰਚਾਇਤਾਂ ਭੰਗ ਤਾਂ ਕਰ ਦਿੱਤੀਆਂ, ਇਲੈਕਸ਼ਨਾਂ ਕਰਾਈਆਂ ਹੀ ਨਹੀਂ। ਸ਼ਹਿਰਾਂ ਦੀਆਂ ਕਾਰਪੋਰੇਸ਼ਨ ਦੀਆਂ ਜਿਹੜੀਆਂ ਮਿਊਨਿਸਪਲ ਕਮੇਟੀਆਂ, ਉਹਨਾਂ ਦੀਆਂ ਇਲੈਕਸ਼ਨਾਂ ਨਹੀਂ ਕਰਾਈਆਂ। ਇਹ ਸਰਕਾਰ ਦੇ ਮੁੱਢਲਾ ਫਰਜ਼ ਹੁੰਦਾ, ਜੇ ਤੁਸੀਂ ਇਲੈਕਸ਼ਨ ਵੀ ਨਹੀਂ ਕਰਾ ਸਕਦੇ ਟਾਈਮ 'ਤੇ, ਵੀ ਤੁਸੀਂ ਕਹਿੰਦੇ ਸੰਵਿਧਾਨ ਦੇ ਰਾਖੇ ਆ, ਸੰਵਿਧਾਨ ਤਾਂ ਤੁਸੀਂ ਖਤਮ ਕਰਤਾ। ਜੇ ਤੁਸੀਂ ਲੋਕਾਂ ਦੇ ਹੱਕ ਹਕੂਕ ਹੀ ਬੰਦ ਕਰਤੇ, ਪਿੰਡਾਂ ਦੀਆਂ ਪੰਚਾਇਤਾਂ ਦੇ ਹੱਕ ਬੰਦ ਕਰਤੇ, ਕੋਈ ਗ੍ਰਾਂਟ ਆਪਣੀ ਖਰਚ ਨਹੀਂ ਕਰ ਸਕਦਾ ਔਰ ਕੋਈ ਵੀ ਦੱਸੋ ਕਿਤੇ ਵੀ ਕੰਮ ਜਿਹੜਾ ਕਿਤੇ ਇਹ ਚੱਲਦਾ ਹੋਵੇ, ਸਿਰਫ ਤੇ ਸਿਰਫ ਜਿਹੜਾ ਪੰਜਾਬ ਦਾ ਪੈਸਾ ਆ ਉਹ ਐਡ 'ਤੇ ਖਰਚ ਕੀਤਾ ਜਾ ਰਿਹਾ ਜਾਂ ਫਿਰ ਕੇਜਰੀਵਾਲ ਨੂੰ ਪ੍ਰਮੋਟ ਕਰਨ ਲਈ ਖਰਚ ਕੀਤਾ ਜਾ ਰਿਹਾ, ਉਹਨੂੰ ਲੈ ਕੇ ਜਹਾਜ਼ਾਂ ਦੇ ਖਰਚੇ ਹੋਰ ਬਾਹਰ। ਜੇ ਸੂਬੇ ਦਾ ਜਿਹੜਾ ਮੁੱਖ ਮੰਤਰੀ ਆ ਉਹ ਹਫ਼ਤੇ ਵਿੱਚ 5 ਦਿਨ ਬਾਹਰ ਰਹੇ, ਉਹ ਕੀ ਸੂਬਾ ਡਿਵੈਲਪ ਉਹਦੀ ਹੋ ਸਕਦੀ ਆ? ਸੋ ਮੈਂ ਸਮਝਦਾ ਕਿ ਇਹ ਸਰਕਾਰ ਬਿਲਕੁਲ ਫੇਲ ਸਰਕਾਰ ਵਾ। ਇਹਦੇ ਵਿੱਚ ਲੋਕਾਂ ਦੇ ਜਿਹੜੇ ਆ ਮੁਸ਼ਕਲਾਂ ਜਿਹੜੀਆਂ ਵਧੀਆਂ, ਕੋਈ ਕਿਸੇ ਦਫ਼ਤਰਾਂ ਵਿੱਚ ਜਾਂ ਹੋਰ ਕਿਤੇ ਕੰਮ ਨਹੀਂ ਹੁੰਦਾ। ਮੁੱਖ ਮੰਤਰੀ ਮਹੀਨੇ ਕੁ ਬਾਅਦ ਸੁਪਨਾ ਆਉਂਦਾ ਵੀ ਆਹ ਨੰਬਰ ਇੱਕ ਮੈਂ ਅਨਾਉਂਸ ਕਰ ਦਿੰਦਾ, ਇਹ 'ਤੇ ਡਾਇਲ ਕਰੋ, ਅਫਸਰ ਤੁਹਾਡੇ ਘਰੇ ਆਇਆ ਕਰਨਗੇ। ਔਰ ਜੇ ਤੁਸੀਂ ਗਰਾਊਂਡ ਲੈਵਲ 'ਤੇ ਦੇਖੋ, ਇੱਕ ਇੱਕ BDO ਕੋਲ ਤਿੰਨ ਤਿੰਨ ਚਾਰਜ ਵਾ, ਇੱਕ ਨਾਇਬ ਤਹਿਸੀਲਦਾਰ ਕੋਲ ਤਿੰਨ ਤਿੰਨ ਚਾਰਜ ਆ ਔਰ RTA ਜਿਹੜਾ ਚਾਰ ਚਾਰਜ ਇੱਕ ਇੱਕ RTA ਕੋਲ।
ਅਫਸਰ ਹੈ ਨਹੀਂ ਕਿਤੇ, ਪਿੰਡਾਂ 'ਚ ਲੋਕਾਂ ਨੇ ਕੀ ਆਉਣਾ, ਕੀ ਕੰਮ ਕਰਨੇ ਆ। ਸੋ ਇਸ ਕਰਕੇ ਇਹ ਸਿਰਫ ਜਿਹੜੇ ਵਿਚਾਰੇ ਭੋਲੇ ਭਾਲੇ ਲੋਕਾਂ ਨੂੰ ਨਹੀਂ ਪਤਾ, ਉਹਨਾਂ ਨੂੰ ਤੇ ਇਹ ਬਰਗਲਾ ਸਕਦੇ ਆ। ਜੋ ਅਸੀਂ ਸਮਝਦੇ ਹਾਂ ਕਿ ਇਹ ਸਰਕਾਰ ਦੀ ਕੋਈ ਨੀਤੀ ਨਹੀਂ, ਇਹਦੀ ਇੱਕੋ ਇੱਕ ਨੀਤੀ ਆ ਕਿ ਕੇਜਰੀਵਾਲ ਨੂੰ ਕਿਵੇਂ ਪ੍ਰਮੋਟ ਕਰਨਾ।
ਲੇਕਿਨ ਸਰਕਾਰ ਕਹਿ ਰਹੀ ਹੈ ਕਿ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਕਿ ਜਿਹੜੀਆਂ 13 ਦੀਆਂ 13 ਸੀਟਾਂ ਲੋਕ ਉਹਨਾਂ ਦੇ ਵਿਕਾਸ ਕਾਰਜਾਂ ਨੂੰ ਦੇਖ ਕੇ ਉਹਨਾਂ ਦੀ ਝੋਲੀ ਪਾਉਣਗੇ ਔਰ 13 ਦੀਆਂ 13 ਸੀਟਾਂ ਜਿੱਤ ਕੇ ਉਹ ਦਿੱਲੀ ਦੇ ਵਿੱਚ ਪਹੁੰਚਣਗੇ।
ਦੇਖੋ, ਜੇ ਵਿਕਾਸ ਕੀਤਾ ਹੋਊਗਾ ਤਾਂ ਜ਼ਰੂਰ ਲੋਕ ਵੋਟ ਪਾਉਣਗੇ। ਜੇ ਵਿਕਾਸ ਕੀਤਾ ਹੀ ਨਹੀਂ ਤਾਂ ਫਿਰ ਲੋਕ ਵੋਟ ਵੀ ਕਿਉਂ ਪਾਉਣਗੇ? ਇਹ ਤਾਂ ਉਹ ਮੰਨ ਗਏ ਨਾ ਵੀ ਅਸੀਂ ਵਿਕਾਸ ਕੀਤਾ ਤੇ ਉਸ ਵਿਕਾਸ ਤੇ ਲੋਕ ਵੋਟ ਪਾਉਣਗੇ। ਜੇ ਨਹੀਂ ਪਈਆਂ ਫਿਰ ਇਹਦਾ ਮਤਲਬ ਵਿਕਾਸ ਨਹੀਂ ਹੋਇਆ। ਸੋ ਇਸ ਕਰਕੇ ਇਹ ਉਹਨਾਂ ਦਾ ਆਪਣੇ ਜਿਹੜਾ ਮਨ ਦਾ ਵਹਿਮ ਆ, ਉਹਨਾਂ ਨੂੰ ਕਹਿ ਕੇ ਇਹ 4 ਜੂਨ ਤੱਕ ਆਪਣੇ ਚੰਗੇ ਖੁਆਬ ਦੇਖ ਲੈਣੇ ਚਾਹੀਦੇ ਆ। ਅੱਜ ਤੁਸੀਂ ਦੇਖੋ ਜੋ ਹਾਲਾਤ ਆ ਕਿ ਉਹਨਾਂ ਦਾ ਜਿਹੜਾ ਸੁਪਰੀਮੋ ਆ, ਉਹ ਇੱਕ ਕਰਪਸ਼ਨ ਦੇ ਵੱਡੇ ਘਪਲੇ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਆ, ਔਰ ਸਾਡਾ ਮੁੱਖ ਮੰਤਰੀ ਉਹਦੇ ਲਈ ਜਾ ਕੇ ਰੋਂਦਾ ਪਿਆ, ਪ੍ਰੈਸ ਦੇ ਸਾਹਮਣੇ ਰੋਂਦਾ। ਯਾਰ, ਪੰਜਾਬ ਦਾ ਪੰਜਾਬੀ ਦਾ ਤੂੰ ਸਿਰ ਤੇ ਦਸਤਾਰ ਬੰਨ੍ਹੀ ਆ, ਪੰਜਾਬ ਦਾ ਸਿਰ ਨੀਵਾਂ ਕਰ ਰਿਹਾ, ਇੱਕ ਉਸ ਬੰਦੇ ਲਈ ਰੋ ਰਿਹਾ ਜਿਹੜਾ ਕਰਪਸ਼ਨ ਦੇ ਘਪਲਿਆਂ ਦੇ ਕੇਸ ਦੇ ਵਿੱਚ ਅੰਦਰ ਵਾ। ਤੂੰ ਕਿਉਂ ਨਾ ਰੋਇਆ ਜਿਸ ਵੇਲੇ ਤੇਰੇ ਸੰਗਰੂਰ ਦੇ ਵਿੱਚ 25 ਲੋਕ ਜਾਅਲੀ ਸ਼ਰਾਬ ਪੀ ਕੇ ਮਰ ਗਏ? ਤੂੰ ਕਿਉਂ ਨਾ ਰੋਇਆ ਜਿਸ ਵੇਲੇ ਸਾਡੇ ਇੱਥੇ ਹੋਰ ਐਡੇ ਵੱਡੇ ਜਿਹੜੇ ਲੋਕਾਂ ਦੇ ਕਾਂਡ ਹੋਏ ਆ? ਔਰ ਤੂੰ ਆਪ NSA ਲਾ ਲਾ ਕੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਕਿਸ ਤਰੀਕੇ ਨਾਲ ਭੇਜ ਰਿਹਾ, ਕਰ ਰਿਹਾ। ਸੋ ਇਸ ਕਰਕੇ ਇਹ ਬਹੁਤ ਸਾਰੀਆਂ ਪ੍ਰੈਕਟੀਕਲੀ ਗੱਲਾਂ ਹੋਰ ਆ, ਕਹਿਣ ਦੀਆਂ ਗੱਲਾਂ ਹੋਰ ਆ। ਸੋ ਗੱਲਾਂ ਬਾਤਾਂ ਦੇ ਨਾਲ ਭਗਵੰਤ ਮਾਨ ਜਿਹੜਾ ਉਹ ਵੱਡੇ ਵੱਡੇ ਦਾਅਵੇ ਕਰ ਜਾਂਦਾ। ਔਰ ਤੁਸੀਂ ਦੇਖੋ ਸਾਡੇ ਚੱਬੇਵਾਲ ਦੇ ਵਿੱਚ ਇਹ ਕੈਂਡੀਡੇਟ ਜਿਹੜਾ ਆ, ਇਹਦਾ ਸਾਰਿਆਂ ਨੂੰ ਪਤਾ ਸੀਗਾ ਕਿ ਇਹਨੇ ਪਿੱਛੇ 22 ਦੇ ਵਿੱਚ ਕੀ ਕੀਤਾ ਲੋਕਾਂ ਦੇ ਨਾਲ, ਕਿਵੇਂ ਇਹਨੇ ਆਪਣੀਆਂ ਫਰਜ਼ੀ ਲੈਟਰ ਤਿਆਰ ਕਰਕੇ, ਸੈਂਕਸ਼ਨ ਲੈਟਰ ਆਪਣੇ BDO ਦੇ ਆਪ ਸਾਈਨ ਕਰਕੇ ਲੋਕਾਂ ਨੂੰ ਜਿਹੜੇ 4600 ਤੋਂ ਵੱਧ ਵੰਡੇ, ਲੋਕਾਂ ਤੋਂ ਵੋਟਾਂ ਬਟੋਰ ਲਈਆਂ ਤੇ MLA ਬਣ ਗਿਆ। ਹੁਣ ਜਿਸ ਵੇਲੇ ਉਹਦੀ ਇਨਕੁਆਇਰੀ ਸਾਹਮਣੇ ਆ ਗਈ, ਭਗਵੰਤ ਮਾਨ ਕਹਿੰਦਾ ਮੈਂ ਬੜਾ ਸੱਚਾ ਆ, ਮੈਂ ਕਰਪਸ਼ਨ ਦੇ ਖਿਲਾਫ ਹਾਂ। ਤੇਰੇ ਸਾਹਮਣੇ ਕਰਪਟ ਬੰਦਾ, ਉਹਦੀ ਕਰਪਸ਼ਨ ਜਿਹੜੀ ਆ ਸਾਹਮਣੇ ਆ ਗਈ, ਤੂੰ ਉਹਨੂੰ ਆਪਣੇ ਵਿੱਚ ਰਲਾ ਕੇ ਉਹਨੂੰ ਮੈਂਬਰ ਪਾਰਲੀਮੈਂਟ ਬਣਾ ਲਿਆ, ਉਹਨੂੰ ਟਿਕਟ ਦੇ ਦਿੱਤੀ। ਔਰ ਜਦੋਂ ਉਹ ਚੱਬੇਵਾਲ ਆਇਆ ਤਾਂ ਜਿਹਨੂੰ ਟਿਕਟ ਦਿੱਤੀ ਸੀ ਪਹਿਲਾਂ ਪਾਰਟੀ ਨੇ 22 ਚ, ਆਮ ਆਦਮੀ ਪਾਰਟੀ ਨੇ, ਉਹ ਉਹਨੂੰ ਸੱਦਿਆ ਹੀ ਨਹੀਂ, ਉਹ ਉੱਥੇ ਗਿਆ ਹੀ ਨਹੀਂ। ਮਤਲਬ ਕੀ ਤੁਸੀਂ ਇਹਨਾਂ ਦੀ ਗੱਲ ਕਰੋਗੇ? ਗਰਾਊਂਡ ਜ਼ੀਰੋ ਤੇ ਜੋ ਰਿਐਲਿਟੀ ਆ ਉਹ ਹੋਰ ਆ। ਭਗਵੰਤ ਮਾਨ ਸੁਪਨੇ ਦੇਖਦਾ, ਦੇਖੀ ਜਾਵੇ, ਕੋਈ ਗੱਲ ਨਹੀਂ।
ਲੇਕਿਨ ਡਾਕਟਰ ਸਾਹਿਬ ਤਾਂ ਕਹਿ ਰਹੇ ਆ ਕਿ ਹੁਣ ਉਹ ਬਿਲਕੁਲ ਕਲੀਨ ਚਿੱਟ ਨੇ, ਉਹਨਾਂ ਨੂੰ ਕਲੀਨ ਚਿੱਟ ਦੇ ਆਧਾਰ ਦੇ ਉੱਤੇ ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਜਿਹੜਾ ਹੈ ਟਿਕਟ ਦਿੱਤੀ ਗਈ ਹੈ ਔਰ ਜਿਹੜਾ ਹੈ ਜਿਸ ਦੇ ਆਧਾਰ ਦੇ ਉੱਤੇ ਲੋਕਾਂ ਦੀ ਕਚਹਿਰੀ ਵਿੱਚ ਉਹ ਸ਼ਾਮਲ।
ਦੇਖੋ, ਕਲੀਨ ਚਿੱਟ ਤਾਂ ਹੋ ਗਏ ਜਦੋਂ ਭਗਵੰਤ ਮਾਨ ਦੇ ਚਰਨੀਂ ਲੱਗ ਗਿਆ। ਭਗਵੰਤ ਮਾਨ ਕੋਲ ਕੈਂਡੀਡੇਟ ਹੀ ਕੋਈ ਨਹੀਂ ਸੀ ਹੁਸ਼ਿਆਰਪੁਰ 'ਚ। ਦੇਖੋ, ਪਹਿਲੀ ਸਰਕਾਰ ਵਾ ਜਿਹਦੇ ਪੰਜ ਪੰਜ ਕੈਬਨਿਟ ਮੰਤਰੀ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਆ, ਜਿਹਦੇ ਚਾਰ ਚਾਰ MLA ਜਿਹੜੇ ਆ ਉਹ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ, ਕੈਂਡੀਡੇਟ ਤਾਂ ਕੋਈ ਸੀਗਾ ਹੀ ਨਹੀਂ। ਉਹਨਾਂ ਨੂੰ ਕੈਂਡੀਡੇਟ ਮਿਲ ਗਿਆ, ਵਿਚਾਰੇ ਦੀ ਫਾਈਲ ਬੰਦ ਹੋ ਗਈ। ਪਰ ਇਹ ਜਿਹੜੀਆਂ ਗੱਲਾਂ ਹੁੰਦੀਆਂ ਧੋ ਨਹੀਂ ਹੁੰਦੀਆਂ ਹੁੰਦੀਆਂ, ਲੋਕਾਂ ਨੂੰ ਤਾਂ ਪਤਾ ਨਾ।
ਹੁਸ਼ਿਆਰਪੁਰ ਦੇ ਉਹਨਾਂ ਅਫਸਰ ਜਿਹੜੇ ਆ, ਜਿਹੜਾ ਹੁਸ਼ਿਆਰਪੁਰ ਦੇ ਜਿਹੜੇ ਆਈਏਐਸ ਅਫਸਰ, ਆਈਪੀਐਸ ਅਫਸਰ ਜਿਨ੍ਹਾਂ ਨੇ ਇਨਕੁਆਇਰੀਆਂ ਕੀਤੀਆਂ, ਫਿਰ ਜੇ ਕਲੀਨ ਚਿੱਟ ਸੀ ਤਾਂ ਐਂਟੀਸਪੇਟਰੀ ਬੇਲ ਕਿਉਂ ਕਰਾਈ? ਅੱਜ ਐਂਟੀਸਪੇਟਰੀ ਬੇਲ ਹੋਈ ਆ ਨਾ, ਕਿਉਂ ਕਰਾਈ ਜੇ ਕਲੀਨ ਚਿੱਟ ਸੀ? ਸੋ ਇਸ ਕਰਕੇ ਜਿਹੜੀ ਰਿਐਲਿਟੀ ਆ ਉਹ ਸਾਰੇ ਲੋਕ ਜਾਣਦੇ ਆ ਔਰ ਲੋਕ ਦੱਸ ਦੇਣਗੇ ਵੋਟਾਂ ਦੇ ਵਿੱਚ ਇਹਦਾ ਰਿਜ਼ਲਟ।
ਜੇਕਰ ਤੁਸੀਂ ਸੰਸਦ ਵਿੱਚ ਪਹੁੰਚਦੇ ਹੋ ਤਾਂ ਸਭ ਤੋਂ ਪਹਿਲ ਦੇ ਆਧਾਰ ਤੇ ਇਲਾਕੇ ਵਾਸਤੇ ਕਿਹੜਾ ਕੰਮ ਕਰਵਾਓਗੇ ਜਿਸ ਨਾਲ ਲੋਕ ਤੁਹਾਨੂੰ ਵੋਟ ਪਾਉਣ?
ਦੇਖੋ, ਮੇਰੀ ਇਹ ਡਿਊਟੀ ਹੈਗੀ ਆ ਕਿ ਜੋ ਸਾਡੇ ਹੁਸ਼ਿਆਰਪੁਰ ਹਲਕੇ ਦੇ ਜਿਹੜੇ ਮਸਲੇ ਨੇ, ਮੈਂ ਇੱਕ ਇੱਥੇ ਚਾਹੁੰਦਾ ਕਿ ਸਾਡੀ ਕੋਈ ਇੰਡਸਟਰੀ ਵੱਡੀ ਆਵੇ। ਰੁਜ਼ਗਾਰ ਜਿਹੜਾ ਇਸ ਵੇਲੇ ਬਹੁਤ ਜ਼ਰੂਰੀ ਆ ਸਾਡੇ ਬੱਚਿਆਂ ਨੂੰ। ਇਸੇ ਕਰਕੇ ਸਾਡੇ ਬੱਚੇ ਜਿਹੜੇ ਆ ਲੱਖਾਂ ਰੁਪਈਆ ਖਰਚ ਕਰਕੇ ਬਾਹਰ ਜਾ ਰਹੇ ਆ ਔਰ ਇੱਥੇ ਸਾਨੂੰ ਉਹਨਾਂ ਦੀ ਵੱਡੀ ਲੋੜ ਆ, ਉਹ ਆਪਣੇ ਕੰਟਰੀ ਦੇ ਵਿੱਚ ਰਹਿਣ, ਉਹਨਾਂ ਨੂੰ ਕੰਮ ਦੇਣ ਵਾਸਤੇ ਰੁਜ਼ਗਾਰ ਦੇ ਮੌਕੇ ਜਿਹੜੇ ਆ ਉਹ ਪੈਦਾ ਕੀਤੇ ਕਰ ਸਕਣ। ਹੁਸ਼ਿਆਰਪੁਰ ਜਿਹੜਾ ਆ ਇਹ ਹਿਮਾਚਲ ਦੇ ਨਾਲ ਔਰ J&K ਦੇ ਨਾਲ ਇਹਦਾ ਇਹ ਲੱਗਦਾ। ਇਹ ਬਾਰਡਰ ਹੋਣ ਕਰਕੇ ਸਾਨੂੰ ਇੱਥੇ ਦੀਆਂ ਹੋਰ ਵੀ ਮੁਸ਼ਕਲਾਂ ਨੇ, ਕੰਢੀ ਦੀਆਂ ਆਪਣੀਆਂ ਮੁਸ਼ਕਲਾਂ ਨੇ। ਸੋ ਉਹਨਾਂ ਸਾਰਿਆਂ ਨੂੰ ਪ੍ਰਾਇਓਰਟੀ ਦੇ ਉੱਪਰ ਹੱਲ ਕਰਨ ਵਾਸਤੇ ਔਰ ਇੱਕ ਜਿਹੜੀਆਂ ਸੈਂਟਰ ਸਪੋਂਸਰ ਸਕੀਮਾਂ ਆ, ਜੋ ਮੈਂ ਦੇਖ ਰਿਹਾ ਕਿ ਸੈਂਟਰ ਬਹੁਤ ਸਾਰੀਆਂ ਸਕੀਮਾਂ ਅਨਾਉਂਸ ਕਰਦੀ ਆ, ਹਰ ਸਕੀਮ ਦੇ ਨਾਲ ਸਟੇਟ ਸ਼ੇਅਰ ਐਡ ਕਰਦੀ ਆ। ਜੇ 60% ਸੈਂਟਰ ਭੇਜਦਾ, 40% ਜਿਹੜਾ ਆ ਉਹ ਸਟੇਟ ਨੇ ਪਾਉਣਾ, ਪਰ ਸਟੇਟ ਵਿੱਚ ਪੈਸੇ ਨਹੀਂ ਪਾਉਂਦਾ, ਉਹ ਸਕੀਮਾਂ ਸਾਰੀਆਂ ਖਤਮ ਹੋ ਕੇ ਰਹਿ ਗਈਆਂ। ਸਾਡੇ ਜਿਹੜੇ ਗਰੀਬ ਲੋਕਾਂ ਦੇ ਜਿਹੜੇ ਸਕਾਲਰਸ਼ਿਪ ਆ, ਇਸ ਕਰਕੇ ਬੰਦ ਪਈ ਆ ਕਿ ਸੈਂਟਰ ਨੇ ਪੈਸੇ ਭੇਜੇ, ਸਟੇਟ ਨੇ ਵਿੱਚ ਫੰਡ ਆਪਣਾ ਹਿੱਸਾ ਨਹੀਂ ਪਾਇਆ, ਸਕਾਲਰਸ਼ਿਪ ਸਕੀਮ ਜਿਹੜੀ ਆ ਉਹ ਫੇਲ ਹੋ ਗਈ। ਹੋਰ ਵੀ ਜਿਵੇਂ ਸਾਡੀਆਂ ਜਿਹੜੇ ਇੱਥੇ ਗਰੀਬ ਲੋਕ ਜਿਹੜੀਆਂ ਚਾਹੇ ਮਨਰੇਗਾ ਦੀ ਗੱਲ ਆ, ਆਂਗਣਵਾੜੀ ਆ, ਆਸ਼ਾ ਵਰਕਰ ਆ, ਇਹ ਸੈਂਟਰ ਸਪਾਂਸਰ ਸਕੀਮਾਂ ਆ। ਇਹ ਸਕੀਮਾਂ ਨੂੰ ਉਹਨਾਂ ਨੂੰ ਨਾਮ ਮਾਤਰ ਤਨਖਾਹ ਮਿਲਦੀ ਆ, ਉਹ ਪੈਸੇ ਜਿਹੜੇ ਸਾਡੇ ਕੋਲੋਂ ਕੱਟੇ ਜਾਂਦੇ ਆ ਔਰ ਸਾਰੀ ਜਿਹੜੀ ਸਟੇਟ ਦੀ ਸਾਡੀ ਜਿਹੜੀ ਆ ਇਨਕਮ ਆ ਉਹ ਸੈਂਟਰ ਦੇ ਹੱਥ ਵਿੱਚ ਚਲੀ ਗਈ। ਸਾਡੇ ਕੋਲ ਕੋਈ ਪਾਵਰ ਨਹੀਂ, ਸਟੇਟ ਕੋਲ ਪਾਵਰ ਨਹੀਂ ਹੋਊਗੀ ਤਾਂ ਸਟੇਟ ਪੈਸਾ ਨਹੀਂ ਆਊਗਾ, ਸਟੇਟ ਡਿਵੈਲਪਮੈਂਟ ਕਿੱਥੋਂ ਕਰੂਗਾ? ਸੋ ਇਸ ਕਰਕੇ ਉਹ ਗੱਲਾਂ ਨੂੰ, ਕਿਉਂਕਿ ਮੈਂ 20 ਸਾਲ ਐਮਐਲਏ ਰਿਹਾ, ਵੱਖ ਵੱਖ ਮਹਿਕਮੇ 'ਤੇ ਕੰਮ ਕਰਨ ਦਾ ਮੌਕਾ ਵੀ ਮਿਲਿਆ, ਉਹਦੇ ਵਾਸਤੇ ਮੇਰੇ ਤਜਰਬੇ ਮੁਤਾਬਕ ਇਹ ਆ ਕਿ ਕੁਛ ਗੱਲਾਂ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਸਾਡਾ ਜਿਹੜਾ ਆ ਪੈਸਾ ਆ ਉਹ 'ਤੇ ਸੈਂਟਰ ਗੌਰਮੈਂਟ ਕਬਜ਼ ਹੋ ਰਿਹਾ। ਜਿਹੜਾ ਫੈਡਰਲ ਸਿਸਟਮ ਆ ਜਿਹੜਾ ਹੋਣਾ ਅਤੀ ਜ਼ਰੂਰੀ ਆ, ਸਟੇਟਾਂ ਦੇ ਜਿਹੜੇ ਆਪਣੇ ਅਧਿਕਾਰ ਆ ਉਹ ਸਟੇਟਾਂ ਤੋਂ ਖੋਹੇ ਜਾ ਰਹੇ ਆ। ਸਾਰਾ ਟੈਕਸ ਜਿਹੜਾ ਸੈਂਟਰ ਨੂੰ ਜਾ ਰਿਹਾ, ਫਿਰ ਅਸੀਂ ਮੰਗਦੇ ਹਾਂ ਸਾਨੂੰ ਦਿਓ, ਜਦ ਕਿ ਉਹ ਸੈਂਟਰ ਨੇ ਇਕੱਠਾ ਕੀਤਾ। ਸੈਂਟਰ ਦੇ ਲੋਕਾਂ ਨੇ ਜੇ ਇਨਕਮ ਟੈਕਸ ਵਾ, ਜੇ ਲੋਕਾਂ ਨੇ ਮਿਹਨਤ ਕਰਕੇ ਉਹਨਾਂ ਨੂੰ ਕਮਾਈ ਹੋਈ ਕੀਤੀ ਆ, ਉਹ ਇਨਕਮ ਟੈਕਸ ਪੇ ਕਰਦੇ ਆ, ਜਾਂਦਾ ਕਿੱਥੇ ਨੂੰ ਆ? ਸੈਂਟਰ ਗੌਰਮੈਂਟ ਨੂੰ। ਸੈਂਟਰ ਗੌਰਮੈਂਟ ਸਟੇਟ ਨੂੰ ਡਿਵਾਈਡ ਨਹੀਂ ਕਰਦੀ, ਨਹੀਂ ਉਹਦਾ ਬਣਦਾ ਹਿੱਸਾ। ਇਸ ਕਰਕੇ ਉਹ ਮਸਲੇ ਹੈਗੇ ਆ। ਆਮ ਲੋਕ ਕਹਿ ਦਿੰਦੇ ਆ ਮੈਂ ਜੀ ਸੜਕਾਂ ਬਣਾ ਦਾਂਗਾ, ਮੈਂ ਪੁਲ ਬਣਾ ਦਾਂਗਾ, ਇਹ ਰੂਟੀਨ ਵਰਕ ਚੱਲਦੇ ਆ, ਪਰ ਸਟੇਟ ਦੀ ਇਕੋਨਮੀ ਕਿੱਥੇ ਜਾ ਰਹੀ ਆ? ਉਹ ਇਕੋਨਮੀ ਜਿਹੜੀਆਂ ਸਟੇਟਾਂ ਨੂੰ ਸੈਂਟਰ ਗੌਰਮੈਂਟ ਕਿਉਂ ਉਹਨਾਂ 'ਤੇ ਕਬਜ਼ ਹੁੰਦਾ ਜਾ ਰਿਹਾ?
ਉਹ ਸਾਰੀਆਂ ਗੱਲਾਂ ਜਿਹੜੀਆਂ ਉਹ ਦੇਖਣ ਦੀ ਲੋੜ ਵਾ। ਔਰ ਮੈਂ ਜੇ ਮੌਕਾ ਮਿਲਦਾ, ਇਹਨਾਂ ਮੁੱਦਿਆਂ ਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਉਠਾਵਾਂਗੇ ਵੀ, ਉਹਦੇ ਲਈ ਸੰਘਰਸ਼ ਵੀ ਕਰਾਂਗੇ।
ਬਿਲਕੁਲ, ਇਹ ਸਨ ਸੋਹਣ ਸਿੰਘ ਠੰਡਲ, ਜੋ ਕਿ ਸੀਨੀਅਰ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਔਰ ਕਾਫੀ ਲੰਬਾ ਤਜਰਬਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹ ਸੰਸਦ ਵਿੱਚ ਜਾਂਦੇ ਨੇ ਤੇ ਸਭ ਤੋਂ ਪਹਿਲਾਂ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਲਈ ਅਹਿਮ ਕਦਮ ਚੱਕਣਗੇ। ਕੈਮਰਾਮੈਨ ਨਰੇਸ਼ ਦੇ ਨਾਲ ਦਾ 7 News India, ਹੁਸ਼ਿਆਰਪੁਰ।